ਵੀਰੋ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਤੁਹਾਨੂੰ ਮੈਂ ਦੱਸਦਾ ਬਈ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਲੈ ਕੇ ਆਇਆ ਆ ਜਿਹੜਾ ਹੋਟਲ ਹੈ ਕਰਨਾਲ ਦੇ ਕੋਲੇ ਹੈ ਇਹ ਜਿਹੜੀ ਰੋਡ ਤੇ ਹੈ ਹਾਈਵੇ ਤੇ ਦਿੱਲੀ ਵਾਲੇ ਹਾਈਵੇ ਤੇ ਚੰਡੀਗੜ੍ਹ ਹਾਈਵੇ ਤੇ ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਆ ਰੂਲੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ ਬੜੇ ਮਾਣ ਵਾਲੀ ਗੱਲ ਹੈ ਆਪ ਸਾਰਾ ਪੰਜਾਬੀਆਂ ਲਈ ਬਈ ਆਪਾਂ ਆਪਣੇ ਰੁਲਦੂ ਸਿੰਘ ਮਾਨਸਾ ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ ਹੈ ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ ਪਰ ਹੁਣ ਠੇਕੇ ਤੇ ਦਿੱਤਾ ਹੋਇਆ ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀ ਤਰੱਕੀਆਂ ਕਰ ਗਏ ਆ ਆ ਰੁਲਦੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ ਕਿਤੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁਲਦੂ ਸਿੰਘ ਜੀ ਨੇ ਤੇ ਪੈਸੇ ਬੜੇ ਆ ਆਸਟ੍ਰੇਲੀਆ ਤੋਂ ਕੈਨੇਡਾ ਤੋਂ ਇੰਗਲੈਂਡ ਤੋਂ ਡਾਲਰ ਬੜੇ ਆਏ ਅਮਰੀਕਾ ਤੋਂ ਪੰਡ ਬੜੇ ਆਏ ਸਾਰੇ ਭਰ ਗਏ ਯੂਰੋ ਤੇ ਬੜੀ ਵਹਿਦ ਹੋਈ ਹੋਰ ਬੜੇ ਆਗਵਾ ਦੇ ਕਹਿੰਦੇ ਬੜੇ ਪ੍ਰਾਪਰਟੀ ਹੈ ਪਰ ਆ ਬੰਦੇ ਨੇ ਦੱਸਿਆ ਇੱਥੇ ਵੀ ਰੁੱਲੂ ਸਿੰਘ ਮਾਨਸਾ ਦਾ ਮਾਲਕ ਹੈ ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਹੈ ਤੁਹਾਨੂੰ ਹਰ ਥਾਂ ਮਿਲਦੇ ਆ ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ-ਬਾਣੇ ਦੇ ਡਿਸਕਾਊਂਟ ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਕੱਟ ਤੋ ਗੱਲ ਇਹ ਥੋੜਾ ਜਿਹਾ ਹੋਇਆ ੱਤਕਾ ਸਾਡੇ ਨਾਲ ਬਾਕੀ ਵੀ ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ 1.5 ਸਾਲ ਜਿਹੜਾ ਟਿਕਰੀ ਬਾਦਰ ਤੇ ਬੈਠੇ ਰਹੇ ਆ ਤੇ ਆਪਦਾ ਵੀ ਵੇਖੋ ਕਿੱਟੇ ਪੰਜਾਬੀਆਂ ਦੀ ਸ਼ਾਨ ਦੇਖ ਲਓ ਵੀ ਇਹ ਰੁੱਲੂ ਸਿੰਘ ਮਾਨਸਾ ਜਿਹੜੇ ਆਪਣੇ ਕਾਮਰੇ ਡਾਗੂ ਹੈ ਉਹਨਾਂ ਦੀ ਪ੍ਰਾਪਰਟੀ ਆ ਬਹੁਤ ਮਨ ਨੂੰ ਖੁਸ਼ ਹੁੰਦੀ ਆ ਦੇਖ ਕੇ ਵਿਆਹ ਵੀ ਬਕਮਾਲ ਕਰਤਾ ਇਥੇ ਵੀ ਆਇਆ ਸੀ ਮਤਲਬ ਤਾਂ ਦੀ ਧੱਕ ਜਮਾਈ ਹੈ ਹੋਰ ਕੁਝ ਨਹੀਂ ਹੈ